ਨੰਗਲ ਭਾਖੜਾ ਮਾਰਗ ਦੁਬੇਟਾ ਕਲੋਨੀ ਵਿਖੇ ਸਥਿਤ ਧਿਮਾਨ ਫਰਨੀਚਰ 'ਚ ਲੱਗੀ ਦੇਰ ਰਾਤ ਅੱਗ ਦੇ ਕਾਰਨ ਲੱਖਾਂ ਦਾ ਨੁਕਸਾਨ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਉਨਾਂ ਦੱਸਿਆ ਕਿ ਜਿਸ ਤਰ੍ਹਾਂ ਹੀ ਉਨਾਂ ਨੇ ਧੂੰਆਂ ਨਿਕਲਦਾ ਵੇਖਿਆ ਤਾਂ ਉਹ ਤੁਰੰਤ ਦੁਕਾਨ ਤੇ ਆਏ ਤੇ ਆ ਕੇ ਜਦੋਂ ਸ਼ਟਰ ਚੁੱਕਿਆ ਦੇਖਦੇ ਹੀ ਦੇਖਦੇ ਪੰਜ ਮਿੰਟ ਦੇ ਅੰਦਰ ਹੀ ਅੱਗ ਵਧਣੀ ਸ਼ੁਰੂ ਹੋ ਗਈ ਉਹ ਜਿਸ ਨੂੰ ਦੇਖਦੇ ਹੋਏ ਉਨਾਂ ਨੇ ਦੁਕਾਨ ਤੋਂ ਥੋੜੀ ਦੂਰ ਦੇ ਸਥਿਤ ਬੀਬੀਐਮਬੀ ਫਾਇਰ ਸਟੇਸ਼ਨ ਤੇ ਰਾਬਤਾ ਕਾਇਮ ਕੀਤਾ ਪਰ ਉਥੇ ਉਨਾਂ ਵੱਲੋਂ ਗੱਡੀ ਨਹੀਂ ਉਪਲਬਧ ਕਰਾਈ ਜਾ ਸਕੀ। ਜਿਸ ਤੋਂ ਬਾਅਦ ਨਯਾ ਨੰਗਲ ਤੋਂ ਪੰਜਾਬ ਫਾਇਰ ਸਰਵਿਸ ਦੀ ਗੱਡੀ ਨੂੰ ਸੂਚਨਾ ਦਿੱਤੀ ਗਈ ਜੋ ਮੌਕੇ ਤੇ ਪਹੁੰਚੀ ਪਰ ਉਦੋਂ ਤੱਕ ਅੱਗ ਜ਼ਿਆਦਾ ਵੱਧ ਚੁੱਕੀ ਸੀ। ਜਿਸ ਦੇ ਚਲਦਿਆਂ ਉਨਾਂ ਦਾ ਕਾਫੀ ਨੁਕਸਾਨ ਹੋ ਗਿਆ। ਹਾਲਾਂਕਿ ਉਨਾਂ ਦਾ ਕਹਿਣਾ ਹੈ ਕਿ ਅਗਰ ਬੀਬੀਐਮਬੀ ਦੀ ਫਾਇਰ ਬ੍ਰਿਗੇਡ ਦੀ ਗੱਡੀ ਟਾਈਮ ਤੇ ਆ ਜਾਂਦੀ ਤਾਂ ਉਨਾਂ ਦਾ ਨੁਕਸਾਨ ਬਚ ਜਾਂਦਾ। ਸਥਾਨਕ ਵਸਨੀਕਾਂ ਨੇ ਬੀਬੀਐਮਬੀ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਟੇਸ਼ਨ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਉਪਲਬਧਤਾ ਕਰਾਈ ਜਾਵੇ। ਤੁਸੀਂ ਸੁਣੋ ਇਸ ਮੌਕੇ ਸਥਾਨਕ ਵਸਨੀਕਾਂ ਤੇ ਬੀਬੀਐਮਬੀ ਫਾਇਰ ਸਟੇਸ਼ਨ ਦੇ ਚ ਮੌਜੂਦ ਕਰਮਚਾਰੀ ਨੇ ਕੀ ਕਿਹਾ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਯਾਨੀ ਕਿ ਜਦੋਂ ਮੈਨੂੰ ਪਤਾ ਲੱਗਿਆ ਤਾਂ ਉਸ ਟਾਈਮ ਇਹ ਜਿਹੜੀ ਅੱਗ ਨਾ ਪੂਰੀ ਪ੍ਰਚੰਡ ਰੂਪ 'ਚ ਸੀਗੀ। ਔਰ ਜਦੋਂ ਮੈਂ ਬੀਬੀਐਮਬੀ ਦੇ ਜਿਹੜਾ ਹੈਗਾ ਫਾਇਰ ਸਟੇਸ਼ਨ ਹੈ, ਕਿਉਂਕਿ ਪਹਿਲਾਂ ਫੋਨ ਕਿਸੇ ਨੇ ਚੱਕਿਆ ਨਹੀਂ, ਉਸ ਤੋਂ ਬਾਅਦ ਮੈਂ ਪੈ- ਇੱਥੇ ਕੋਲ ਸਕੂਟਰ ਤੇ ਚਲਾ ਗਿਆ, ਉੱਥੇ ਜਾ ਕੇ ਇਹ ਜਵਾਬ ਮਿਲਿਆ ਵੀ ਸਾਡੀ ਗੱਡੀ ਖਰਾਬ ਹੈ। ਬਹੁਤ ਮਾੜੀ ਗੱਲ ਹੈ ਕਿ ਜੇ ਇਸ ਤਰ੍ਹਾਂ ਦੀਆਂ ਗੱਲਾਂ, ਐਡਾ ਵੱਡਾ ਜਿਹੜਾ ਸ਼ਹਿਰ ਨੰਗਲ ਦੇ ਵਿੱਚ ਬੀਬੀਐਮਬੀ ਦਾ ਅਦਾਰਾ, ਜਿਸ ਅਦਾਰੇ ਦੇ ਉੱਪਰ ਸਾਰਾ ਬੀਬੀਐਮਬੀ ਚੱਲਦਾ, ਉਸ ਅਦਾਰੇ ਦੇ ਜੇ ਫਾਇਰ ਵਾਲੀ ਗੱਡੀ ਖਰਾਬ ਹੈ ਤਾਂ ਮੈਂ ਸਮਝਦਾ ਇਸ ਤੇ ਮੰਦਭਾਗੀ ਘਟਨਾ ਸੀ। ਜੇ ਕਿਤੇ ਜਿਹੜਾ ਅੱਜ ਲੜਾਈ ਦਾ ਦੌਰ ਚੱਲ ਰਿਹਾ ਹੈ, ਜੇ ਉਸ ਲੜਾਈ ਦੇ ਦੌਰ ਦੇ ਵਿੱਚ ਇੱਦਾਂ ਦਾ ਕੋਈ ਜਿਹੜਾ ਹੈਗਾ ਕੋਈ ਅ, ਜਿਹੜੀ ਮਿਜ਼ਾਈਲ ਕੋਈ ਗਿਰਦੀ ਕਿਤੇ ਨਾ ਕਿਤੇ ਆ ਕੇ, ਜਿਸ ਤਰ੍ਹਾਂ ਡਰੋਨ ਆ ਰਹੇ ਸੀਗੇ, ਤਾਂ ਇੱਥੇ ਦੇ ਸ਼ਹਿਰ ਦਾ ਬੁਰਾ ਹਾਲ ਹੋ ਜਾਊਗਾ। ਮੈਂ ਇੱਕੋ ਮੰਗ ਕਰਦਾ ਹਾਂ ਕਿ ਇਹ ਜਿਹੜਾ ਬੀਬੀਐਮਬੀ ਦਾ ਅਦਾਰਾ ਹੈ, ਜਿੱਥੇ ਬੜੀਆਂ ਬੜੀਆਂ ਗੱਲਾਂ ਕਰਦਾ ਹੈਗਾ, ਜੇ ਜਿੱਥੇ ਫਾਇਰ ਦੀ ਸਾਡੀ ਫਾਇਰ ਸਟੇਸ਼ਨ ਦੇ ਉੱਤੇ ਗੱਡੀ ਦੀ ਲੋੜ ਸੀਗੀ, ਉਹ ਫਾਇਰ ਦੀ ਜਿਹੜੀ ਗੱਡੀ ਆਪਣੇ ਇੱਥੇ ਸਾਡੇ ਨਹੀਂ ਹੋ ਸਕੀ। ਉਸ ਤੋਂ ਬਾਅਦ ਮੈਂ ਕੰਟੈਕਟ ਫਿਰ ਕੌਂਸਲ ਦੇ ਜਿਹੜੇ ਕਹਿ ਫਾਇਰ ਦੇ ਉਹਦੇ ਨਾਲ ਕੀਤਾ।
ਮੈਂ ਇਹ ਪ੍ਰਸ਼ੰਸਾ ਜ਼ਰੂਰ ਕਰੂੰਗਾ ਜਿਹੜੇ ਕੌਂਸਲ ਦੀ ਜਿਹੜੀ ਫਾਇਰ ਦੀਆਂ ਗੱਡੀਆਂ ਹੈ ਦੋਨੋਂ ਆ ਗਈਆਂ। ਕਹਿੰਦੇ ਦੇਰ ਆਏ ਦਰੁਸਤ ਆਏ। ਉਸ ਤੋਂ ਪਹਿਲਾਂ ਸਾਡਾ ਜਿਹੜਾ ਹੈਗਾ ਇਹ ਦੁਕਾਨ ਦੇ ਵਿੱਚ ਇਹਨਾਂ ਦੀ ਜਿਹੜੀ ਅੱਗ ਬਹੁਤ ਪ੍ਰਚੰਡ ਰੂਪ ਦੇ ਚੁੱਕੀ ਸੀਗੀ। ਇੱਕ ਵੱਡੀ ਗੱਲ ਦੱਸਦਾ ਹਾਂ ਕਿ ਜਿਹੜੀ ਮੋਪੜ ਦੀ ਇਹਨਾਂ ਦੀ, ਉਹ ਮੇਰੇ ਸਾਹਮਣੇ ਉਹਦੇ ਜਿਹੜੇ ਪਟਾਕੇ ਬੋਲੇ, ਬਹੁਤ ਵੱਡਾ ਜਿਹੜਾ ਬਲਾਸਟ ਹੋਇਆ। ਔਰ ਇਹ ਵੀ ਇੱਕ ਦੱਸੂਗਾ ਤਾਂ ਰਿਕਾਰਡ ਨਹੀਂ ਕਰ ਹੋਈ, ਉਹ ਆਪਣੇ ਆਪ ਸਟਾਰਟ ਹੋ ਰਹੀ ਸੀਗੀ ਜਿਹੜੀ ਮੋਪੜ ਸੀਗੀ।
ਹੂੰ
ਸੋ ਇਸ ਜਿਹੜੀ ਹੈਗੀ ਦੁਕਾਨ ਹੈ ਧੀਮਾਨ ਫਰਨੀਚਰ, ਜਿਨ੍ਹਾਂ ਦਾ ਨੁਕਸਾਨ ਬਹੁਤ ਹੋਇਆ।
ਬੀਬੀ ਨੇ ਉੱਥੇ ਮੰਦ ਮਾੜੇ ਮਾੜੇ ਘੁੰਮਣ ਦੇ
ਰਾਤ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਕਰੀਬ ਮੀਟਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਥਾ।
ਹੂੰ ਹਾਂ
ਅਸੀਂ ਸ਼ਟਰ ਚੱਕਿਆ, ਆ ਗਏ ਬਾਹਰ। ਪਿੱਛੋਂ ਵੀ ਸਾਡੇ ਘਰ ਦੇ ਐਂਟਰ ਘਰਦਿਆਂ ਨੂੰ ਸਾਰਿਆਂ ਨੂੰ ਬਚਾ ਕੇ ਬਾਹਰ ਕੀਤਾ। ਵਿਦਇਨ ਫਾਈਵ ਮਿੰਟ ਅੱਗ ਵਧਣੀ ਸ਼ੁਰੂ ਹੋਈ। ਅਸੀਂ ਫਾਇਰ ਬ੍ਰਿਗੇਡ ਪਾਸ ਗਏ, ਉੱਥੇ ਪਹਿਲਾਂ ਤਾਂ ਤਾਲਾ ਲੱਗਿਆ ਵਾ ਗੇਟ 'ਤੇ। ਮੇਰੇ ਪੜੋਸੀ ਵਿਜੇ ਕੌਸ਼ਲ ਜੀ, ਇਹ ਵੀ ਨਾਲ ਗਏ ਸੀ। ਇਹਨਾਂ ਨੇ ਦੋ ਵਾਰੀ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਦੂਸਰੇ ਨੰਬਰ 'ਤੇ ਫੋਨ ਕਰ ਲਓ, ਸਾਡੀ ਗੱਡੀ ਖਰਾਬ ਹੈ। ਫਿਰ ਇਹਨਾਂ ਨੇ ਨਿਆ ਨੰਗਲ ਤੋਂ ਬੁਲਾਇਆ ਫਿਰ ਉੱਥੋਂ ਆਈ ਫਾਇਰ ਬ੍ਰਿਗੇਡ, ਪਰ ਉਦੋਂ ਤੱਕ ਅੱਗ ਜ਼ਿਆਦਾ ਵੱਧ ਗਈ ਸੀ। ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ।
ਮਤਲਬ ਜੇ ਬੀਬੀਐਮਬੀ ਵਾਲੇ ਇਸ ਸਮੇਂ ਤੇ ਆ ਜਾਂਦੇ ਤਾਂ ਅੱਗ
ਸਮੇਂ 'ਤੇ ਆ ਜਾਂਦੀ ਤਾਂ ਬਹੁਤ ਜ਼ਿਆਦਾ ਕੰਟਰੋਲ ਹੋ ਜਾਂਦਾ। ਸਾਡਾ ਸਕੂਟਰ ਜਲ ਗਿਆ ਜੀ, ਸਾਰਾ ਸਮਾਨ ਜਲ ਗਿਆ। ਤਾਂ ਬੀ ਬੀ ਐਮ ਵਾਲੀ ਫਾਇਰ ਬ੍ਰਿਗੇਡ ਵੀ ਸਾਡੇ ਘਰ ਤੋਂ ਸਿਰਫ ਪੰਜ ਸੌ ਮੀਟਰ ਦੀ ਦੂਰੀ 'ਤੇ ਹੈ, ਬਿਲਕੁਲ ਨੇੜੇ ਹੈ। ਅੱਗ ਬਾਕੀ ਗੁਆਂਢੀਆਂ ਦੇ ਵੀ ਲੱਗ ਸਕਦੀ ਸੀ। ਮੁਹੱਲੇ ਦੇ ਨਾਲ ਤੁਸੀਂ ਦੇਖ ਸਕਦੇ ਸਾਰਿਆਂ ਦੇ ਘਰ ਨਾਲ ਨਾਲ ਹੈ ਇੱਥੇ ਸਾਡੇ।
ਸਮਾਨ ਦੱਸ ਦਿਓ ਮਾੜਾ।
ਸਮਾਨ ਦਾ ਬਹੁਤ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਸਾਰਾ ਫਰਨੀਚਰ ਸਾਰਾ ਜਲ ਗਿਆ, ਕਿਚਨ ਦੀ ਸਾਰਾ ਕਿਚਨ ਦੇ ਵਿੱਚ ਸਾਰੇ ਦੇ ਸਾਰੇ ਜਲ ਗਏ ਜੀ।
ਤੁਹਾਡੇ ਨਾਲ ਹੀ ਇੱਕ ਮ- ਲਗਭਗ ਪੰਜ ਸੌ ਮੀਟਰ ਤੇ ਅੱਗ ਲੱਗੀ ਰਾਤੀ। ਉਹਨਾਂ ਦਾ ਆਰੋਪ ਹੈ ਕਿ ਉਹ ਮੌਕੇ ਤੇ ਪਹੁੰਚੇ, ਪਹਿਲਾਂ ਤੁਸੀਂ ਫੋਨ ਚੁੱਕਿਆ ਜਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕਿਹਾ ਤਾਂ ਕਹਿਤਾ ਗੱਡੀ ਖਰਾਬ ਹੈ।
ਸਰ, ਫੋਨ ਨਹੀਂ ਆਇਆ ਸਰ। ਫੋਨ ਕਿਆ ਕਹਿੰਦੇ ਆਪਣਾ ਸਾਡੇ ਪਾਸ ਤਾਂ ਪਿਆ ਫੋਨ ਸਰ। ਕਿਆ ਕਹਿੰਦੇ ਆਪਣਾ ਇਹ ਗਲਤ ਹੈ ਸਰ ਜੀ। ਕਿਆ ਕਹਿੰਦੇ ਫੋਨ ਅਸੀਂ ਅਟੈਂਡ ਨਹੀਂ ਕੀਤਾ ਸਰ। ਉਹ ਇੱਥੇ ਮੌਕੇ 'ਤੇ ਆਏ ਤੇ ਸਾਡੇ ਬੰਦੇ ਨਾਲ ਗਏ ਮਿਊਨਿਸਪਲ ਕੌਂਸਲ ਦੀ ਗੱਡੀ ਨਾਲ।
ਹੂੰ ਹੂੰ ਹੂੰ
ਸਾਡੀ ਗੱਡੀ ਹੈ ਸਰ, ਪੰਪ ਖਰਾਬ ਤਾਂ ਇਸ ਕਰਕੇ ਨਹੀਂ ਆਏ।
ਇਹ ਦੋ ਹੀ ਗੱਡੀਆਂ ਖਰਾਬ ਹੈ?
ਦੋਨੋਂ ਸਰ, ਇੱਕ ਹੀ ਹੈ।
ਉੱਪਰਲੀ ਗੱਡੀ ਦੋ ਹੀ।
ਵਰਕਿੰਗ ਦੇ ਵਿੱਚ ਇੱਕ ਹੈ ਸਰ।